ਵਿਆਹ ਮਗਰੋਂ ਹੁੰਦਾ ਹੈ, ਅਗਲੇ ਦਿਨ ਹੀ ਚੱਕ ਕੇ ਮੂੰਹ ਕਿਸੇ ਪਖੰਡੀ ਜਿਹੇ ਕੋਲੇ ਤੁਰ ਪੈਣਗੇ, ਬਾਬਾ ਜੀ ਤਕੜੀ ਜਿਹੀ ਅਰਦਾਸ ਕਰ ਦਿਓ, ਵੱਡੀ ਜਿਹੀ ਅਰਦਾਸ ਕਰ ਦਿਓ, ਬਸ ਮੁੰਡਾ ਹੀ ਹੋਣਾ ਚਾਹੀਦਾ, ਲੜਕਾ ਹੀ ਹੋਣਾ ਚਾਹੀਦਾ। ਇੱਕ ਗੱਲ ਸੋਚੀ ਹੈ ਕਦੇ, ਜੇ ਸਾਰਿਆਂ ਦੇ ਲੜਕੇ ਹੀ ਹੋ ਗਏ ਤੇ ਵਿਆਹੋਗੇ ਕਿੱਥੇ ਫਿਰ? ਸਾਰਿਆਂ ਦੇ ਲੜਕੇ ਹੀ ਹੋ ਗਏ, ਵਿਆਹੋਗੇ ਕਿੱਥੇ? ਵਿਆਹ ਕਿਹਦੇ ਨਾਲ ਕਰੋਗੇ? ਇਹ ਸੰਸਾਰ ਜਿਹੜਾ ਹੈ, ਔਰਤ ਤੇ ਮਰਦ ਨਾਲ ਚੱਲਦਾ ਹੈ। ਬਰਾਬਰ ਭੈਣਾਂ ਹੋਣੀਆਂ ਚਾਹੀਦੀਆਂ, ਬਰਾਬਰ ਵੀਰ ਹੋਣੇ ਚਾਹੀਦੇ, ਦੁਨੀਆ ਫਿਰ ਚੱਲਣੀ ਹੈ। ਸਾਡੇ ਨਾਲ ਤਾਂ ਇਦਾਂ ਹੀ ਹੁੰਦਾ ਨਾ, ਵਿਆਹ ਮਗਰੋਂ ਹੁੰਦਾ, ਚੱਕ ਕੇ ਮੂੰਹ ਤੁਰ ਜਾਂਦੇ ਨੇ, ਕਹਿੰਦੇ ਵੱਡੀ ਜਿਹੀ ਅਰਦਾਸ ਕਰ ਦਿਓ ਜੀ, ਮੁੰਡਾ ਹੀ ਹੋਣਾ ਚਾਹੀਦਾ, ਮੁੰਡਾ ਹੀ ਹੋਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਾਤਾ ਗੁਜਰ ਕੌਰ ਜੀ ਦੇ ਨਾਲ ਆਨੰਦ ਕਾਰਜ ਹੋਇਆ ਸੀ 1634 ਨੂੰ। ਨੋਟ ਕਰ ਲਿਓ ਡੇਟ, ਘਰੇ ਜਾ ਕੇ ਚੈੱਕ ਕਰ ਲਿਓ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ 1666 ਨੂੰ। ਜੋੜ ਕੇ ਦੇਖੋ, 32 ਸਾਲ ਬਣ ਗਏ। 32 ਸਾਲਾਂ ਬਾਅਦ ਆਨੰਦ ਕਾਰਜ ਤੋਂ 32 ਸਾਲਾਂ ਬਾਅਦ ਘਰ ਵਿੱਚ ਪੁੱਤ ਦਾ ਜਨਮ ਹੋਇਆ। ਇਤਿਹਾਸ ਵਿੱਚ ਪੜ੍ਹ ਕੇ ਦੇਖੋ, ਕਿਤੇ ਮਾਤਾ ਗੁਜਰ ਕੌਰ ਨੇ ਜਾ ਕੇ ਦੂਜੀ ਥਾਂ ਤੇ ਮੱਥਾ ਟੇਕਿਆ ਹੋਵੇ, ਕਿਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਜਾ ਕੇ ਕਿਹਾ ਹੋਵੇ, ਸਾਡੇ ਘਰ 'ਚ 32 ਸਾਲ ਥੋੜ੍ਹੇ ਨਹੀਂ ਹੁੰਦੇ। 32 ਸਾਲਾਂ ਬਾਅਦ ਘਰ ਵਿੱਚ ਬੱਚੇ ਦਾ ਜਨਮ ਹੋਇਆ, 32 ਸਾਲ ਮਾਲਕ ਤੇ ਭਰੋਸਾ ਰੱਖਿਆ। ਉਹਨਾਂ ਨੇ ਸਿਰਫ ਭਾਣੇ 'ਚ ਰਹਿਣ ਦੀ ਗੱਲ ਨਹੀਂ ਕੀਤੀ, ਜਦੋਂ ਉਹਨਾਂ ਤੇ ਮੁਸੀਬਤ ਪਈ, ਉਹਨਾਂ ਨੇ ਭਾਣੇ 'ਚ ਰਹਿ ਕੇ ਦਿਖਾਇਆ। 32 ਸਾਲ ਘਰ ਵਿੱਚ ਔਲਾਦ ਨਾ ਹੋਵੇ ਤੇ ਸਿਰਫ ਆਪਣੇ ਮਾਲਕ ਦੇ ਭਾਣੇ ਵਿੱਚ ਰਹਿ ਕੇ ਜ਼ਿੰਦਗੀ ਗੁਜ਼ਾਰੀ। ਕਿੱਡੀ ਵੱਡੀ ਗੱਲ ਹੈ। ਆਹ ਗੱਲ ਸਿੱਖਣੀ ਆਪਾਂ, ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਸਿੱਖ ਕੇ ਜਾਇਓ ਕਿ ਮਾਲਕ ਜੀ, ਅਸੀਂ ਤੇਰੇ ਭਾਣੇ ਵਿੱਚ ਰਹਿਣਾ ਹੈ, ਤੇਰੇ ਹੁਕਮ ਵਿੱਚ ਰਹਿਣਾ ਹੈ, ਜੋ ਤੂੰ ਦੇਣਾ ਹੈ ਉਹੀ ਮਿਲਣਾ ਹੈ, ਜੋ ਤੂੰ ਨਹੀਂ ਦੇਣਾ ਅਸੀਂ ਧੱਕੇ ਨਾਲ ਨਹੀਂ ਲੈ ਸਕਦੇ ਉਹਦੇ ਤੋਂ। ਗੁਰੂ ਪਾਤਸ਼ਾਹ ਨੇ ਬਾਣੀ 'ਚ ਕੀ ਕਿਹਾ? ਕਹਿੰਦੇ, ਪੁੱਛ ਨਾ ਸਾਜੇ, ਪੁੱਛ ਨਾ ਢਾਹੇ, ਪੁੱਛ ਨਾ ਦੇਵੇ ਲੇਹ, ਆਪਣੀ ਕੁਦਰਤ ਆਪੇ ਜਾਣੇ। ਰੱਬ ਕਿਸੇ ਨੂੰ ਪੁੱਛ ਕੇ ਨਾ ਕੁਝ ਦਿੰਦਾ, ਨਾ ਲੈਂਦਾ। ਇਹ ਗੁਰੂ ਜੀ ਦੀ ਬਾਣੀ 'ਚ ਲਿਖਿਆ। ਮਾਲਕ ਨੇ ਸਾਨੂੰ ਪੁੱਛ ਕੇ ਨਾ ਤਾਂ ਕੁਝ ਸਾਡੇ ਤੋਂ ਖੋਹਣਾ ਹੈ ਤੇ ਨਾ ਉਹਨੇ ਦੇਣਾ ਹੈ, ਉਹਨੇ ਤਾਂ ਮਰਜ਼ੀ ਨਾਲ ਹੀ ਦੇਣਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ।